ਸਾਖੀ ਕਾਂਸ਼ੀ। ਦਾਨਾਪੁਰ ਤੋਂ ਚੱਲ ਕੇ ਅਨੇਕ ਸ਼ਹਿਰੀਂ ਉਤਾਰਾ ਕਰਦੇ ਕਦੇ ਇੱਕ ਰਾਤ, ਕਦੇ ਦੋ-ਦੋ, ਤ੍ਰੈ-ਤ੍ਰੈ ਰਾਤਾਂ ਰਸਤੇ ਵਿੱਚ ਮੁਕਾਮ ਕਰਦੇ ਸਾਰੇ ਸਾਥੀਆਂ ਸਮੇਤ ਸਫ਼ਰ ਕਰਦੇ ਰਹੇ। ਸਫ਼ਰ ਕਰਦੇ ਜਦ ਕਿਸੇ ਥਾਂ ਕੁਝ ਚਿਰ ਰਹਿ ਪਈਏ, ਉਸ ਨੂੰ ਮੁਕਾਮ ਆਖੀਦਾ ਹੈ। ਗੁਰੂ ਮਹਾਰਾਜ ਜੀ ਦੀ ਸਿੱਖੀ ਸੇਵਕੀ ਦਾ ਪ੍ਰਚਾਰ ਤਦੋਂ ਸਾਰੇ ਦੇਸ ਵਿੱਚ ਸੀ। ਹਰ ਜਗ੍ਹਾ ਲੋਕੀਂ ਦਰਸ਼ਨਾਂ ਨੂੰ ਆਉਂਦੇ ਤੇ ਸਾਹਿਬਜ਼ਾਦੇ ਜੀ ਨੂੰ ਮਿਲ ਕੇ ਖੁਸ਼ ਪ੍ਰਸੰਨ ਹੁੰਦੇ। ਹਰ ਥਾਂ ਦੀਵਾਨ ਸਜਦੇ, ਕਥਾ ਕੀਰਤਨ ਵੀ ਹੁੰਦੇ, ਸੰਗਤਾਂ ਨਿਹਾਲ ਹੁੰਦੀਆਂ। ਸਾਹਿਬਜ਼ਾਦੇ ਜੀ ਦੀ ਛੋਟੀ ਉਮਰ, ਵੱਡੀ ਚੜ੍ਹਤ ਬੜ੍ਹਤ ਤੇ ਸੋਹਣੇ ਬਚਨ ਸੁਣ ਕੇ ਏਸੇ ਉਮਰੇ ਬਖ਼ਸ਼ਿਸ਼ਾਂ ਕਰਦੇ। ਰੱਬ ਬਾਬਲ ਜੀ ਦੀਆਂ ਗੱਲਾਂ ਕਰਦੇ। ਸੁਣ-ਸੁਣ ਕੇ ਸਿੱਖਾਂ ਸੇਵਕਾਂ ਦੇ ਦਿਲ ਖਿੜ ਜਾਂਦੇ। ਇਸ ਤਰ੍ਹਾਂ ਚੱਲ ਕੇ ਕਾਂਸ਼ੀ ਪਹੁੰਚੇ। ਇਹ ਪੁਰਾਤਨ ਸਮਿਆਂ ਦਾ ਬੜਾ ਤੀਰਥ ਹੈ। ਗੰਗਾ ਜੋ ਹਰਿਦੁਆਰ ਵਗਦੀ ਹੈ ਤੇ ਜੋ ਪਟਨੇ ਵਗਦੀ ਸੀ, ਉਹੀ ਗੰਗਾ ਕਾਂਸ਼ੀ ਦੇ ਹੇਠੋਂ ਵਗਦੀ ਲੰਘਦੀ ਹੈ। ਕਾਂਸ਼ੀ ਤੋਂ ਹੀ ਗੰਗਾ ਪਟਨੇ ਜਾਂਦੀ ਹੈ। ਕਾਂਸ਼ੀ ਗੰਗਾ ਦੇ ਉਰਾਰਲੇ ਕਿਨਾਰੇ ਹੈ, ਜਿਵੇਂ ਪਟਨਾ ਹੈ। ਕਾਂਸ਼ੀ ਵਿੱਚ ਅੱਗੇ ਹੀ ਗੁਰੂ ਕੇ ਟਿਕਾਣੇ ਸਨ। ਸ੍ਰੀ ਗੁਰੂ ਨਾਨਕ ਦੇਵ ਜੀ ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਇੱਥੇ ਚਰਨ ਪਾ ਗਏ ਸਨ। ਸੋ ਉਸੇ ਥਾਂ ਸਾਹਿਬਜ਼ਾਦੇ ਜੀ ਆ ਟਿਕੇ, ਉੱਥੇ ਜਿੱਥੇ ਨੌਵੇਂ ਗੁਰੂ ਜੀ ਟਿਕੇ ਸਨ। ਉੱਥੇ ਜਿੱਥੇ ਨੌਵੇਂ ਗੁਰੂ ਜੀ ਟਿਕੇ ਸਨ, ਕੋਈ 7 ਮਹੀਨੇ ਤੋਂ ਉੱਪਰ। ਉੱਥੇ ਆਪ ਜੀ ਦੀ ਤਪ ਗੁਫਾ ਵੀ ਹੈ ਤੇ ਜੋ ਹੁਣ ਗੁਰਦੁਆਰਾ ਹੈ। ਇੱਥੇ ਬਹੁਤ ਦਿਨ ਰਹੇ। ਇਸ ਨਗਰ ਦੇ ਆਲੇ-ਦੁਆਲੇ ਸਿੱਖੀ ਸੇਵਕੀ ਬਹੁਤ ਸੀ। ਸੰਗਤਾਂ ਹੁੰਮ-ਹੁਮਾ ਕੇ ਦਰਸ਼ਨਾਂ ਨੂੰ ਆਈਆਂ। ਸਭ ਦਰਸ਼ਨ ਕਰਕੇ ਤੇ ਬਚਨ ਸੁਣ ਕੇ ਨਿਹਾਲ ਹੋਈਆਂ। ਸਤਸੰਗ ਦਾ ਸਮਾਗਮ, ਕਥਾ, ਕੀਰਤਨ ਬੜੇ ਸੋਹਣੇ ਪ੍ਰਭਾਵ ਨਾਲ ਹੁੰਦਾ ਸੀ। ਪ੍ਰਭਾਵ ਹੁੰਦਾ ਹੈ ਜੋ ਕੀਰਤਨ ਕਥਾ ਸੁਣ ਕੇ ਜਾਂ ਕੋਈ ਭਲਾ ਦਰਸ਼ਨ ਕਰਕੇ ਮਨ ਉੱਤੇ ਸੁਆਦ-ਸੁਆਦ ਜਿਹਾ ਭਾਸਣ ਲੱਗ ਜਾਂਦਾ ਹੈ। ਜਦੋਂ ਦੀਵਾਨ ਸਜਦਾ ਤੇ ਸਾਹਿਬਜ਼ਾਦੇ ਜੀ ਵਿੱਚ ਬੈਠਦੇ ਤਾਂ ਸਿੱਖ ਸੇਵਕ ਆ ਕੇ ਭੇਟਾ ਅੱਗੇ ਕਰਦੇ। ਆਪੋ ਆਪਣੇ ਦਸਵੰਧ ਜੋ ਇਕੱਠੇ ਕਰ ਰੱਖੇ ਹੁੰਦੇ ਸਨ, ਲਿਆ ਕੇ ਚਰਨਾਂ ਵਿੱਚ ਰੱਖ ਦਿੰਦੇ। ਭੇਟਾ ਹੁੰਦੀ ਹੈ ਉਹ, ਜੋ ਸੰਤਾਂ ਜਾਂ ਗੁਰੂ ਜੀ ਨੂੰ ਅਦਬ ਨਾਲ ਦੇਈਦਾ ਹੈ। ਦਸਵੰਧ ਹੁੰਦਾ ਹੈ ਆਪਣੀ ਖੱਟੀ ਦਾ ਦਸਵਾਂ ਹਿੱਸਾ, ਅਰਥਾਤ 10 ਰੁਪਏ ਪਿੱਛੇ 1 ਰੁਪਇਆ ਗੁਰੂ ਜੀ ਨੂੰ ਭੇਟਾ ਕਰਨੀ। ਰੱਬ ਰਾਖਾ।